ਸਭ ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਧੰਨਵਾਦ ਜੀ।
ਸਰ, ਅਸੀਂ ਦੇਖ ਰਹੇ ਹਾਂ ਕਿ ਤਰਕਸ਼ੀਲ ਸੋਸਾਇਟੀ ਦਿਨੋਂ ਦਿਨ ਬਹੁਤ ਸਾਰੇ ਜਿਹੜੇ ਆ ਕੰਮ ਕਰ ਰਹੀ ਹੈ ਔਰ ਅਸੀਂ ਹਾਲ ਹੀ 'ਚ ਦੇਖਿਆ ਹੈ ਕਿ ਤੁਸੀਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੋ, ਸਾਇੰਸ ਦੇ ਨਾਲ ਜੋੜ ਰਹੇ ਹੋ। ਇਹਦਾ ਮੇਨ ਮੋਟਿਵ ਕੀ ਹੈਗਾ?
ਸਾਡਾ ਮੇਨ ਮੋਟਿਵ ਹੈਗਾ ਜੀ, ਅਸੀਂ ਮਨੁੱਖਤਾ ਦਾ ਭਲਾ ਕਰਨਾ ਚਾਹੁੰਦੇ ਹਾਂ। ਅਸੀਂ ਅਹ, ਆਉਣ ਵਾਲੀ ਜਨਰੇਸ਼ਨ ਨੂੰ ਅੰਧ ਵਿਸ਼ਵਾਸਾਂ ਵਿੱਚੋਂ ਬਾਹਰ ਕੱਢ ਕੇ ਵਿਗਿਆਨਕ ਸੋਚ ਨਾਲ ਜੋੜ ਕੇ ਤੇ ਤਾਂ ਕਿ ਸਾਡਾ ਸਮਾਜ ਜਿਹੜਾ ਉਹ ਅੱਗੇ ਵੱਧ ਸਕੇ। ਇਸ ਵਾਸਤੇ ਅਸੀਂ ਲੋਕਾਂ ਨੂੰ, ਆਪਣੇ ਸਕੂਲ ਦੇ ਬੱਚਿਆਂ ਨੂੰ ਵਿਗਿਆਨ ਦੀ ਇੱਕ ਕਿਤਾਬ ਦਿੱਤੀ ਹੈ ਉਹਨੂੰ ਪੜ੍ਹਨ ਵਾਸਤੇ। ਔਰ ਤਰਕ ਦੀਆਂ ਗੱਲਾਂ, ਵਿਗਿਆਨ ਦੀਆਂ ਗੱਲਾਂ ਹੈਗੀਆਂ। ਉਹਦੇ ਵਿੱਚੋਂ ਫਿਰ ਅਸੀਂ ਟੈਸਟ ਲਏ ਆ ਉਹਨਾਂ ਕੋਲ, ਬੱਚਿਆਂ ਕੋਲ, ਤੇ ਪੰਜਾਬ ਦੇ ਵਿੱਚ ਛੱਬੀ ਹਜ਼ਾਰ ਸਮਥਿੰਗ ਬੱਚਿਆਂ ਨੇ ਟੈਸਟ ਦਿੱਤੇ ਆ। ਹੜ੍ਹਾਂ ਕਾਰਨ ਕੁਝ ਗਿਣਤੀ ਘੱਟ ਗਈ, ਲੇਕਿਨ ਸਾਡੀ ਕੋਈ ਚਾਲੀ ਹਜ਼ਾਰ ਦੇ ਕਰੀਬ ਹੋਣੀ ਸੀ ਗਿਣਤੀ। ਤੇ ਗੁਰਦਾਸਪੁਰ ਵਿੱਚ ਇਹ ਦੋ ਸੌ ਦੇ ਕਰੀਬ ਬੱਚਿਆਂ ਨੇ ਟੈਸਟ ਦਿੱਤੇ ਆ ਔਰ ਉਹਨਾਂ ਦਾ ਜਦੋਂ ਰਿਜ਼ਲਟ ਆਏਗਾ, ਫਿਰ ਅਸੀਂ ਉਹਨਾਂ ਨੂੰ, ਜਿਹੜੇ ਟਾਪਰ ਬੱਚੇ ਨੇ, ਉਹਨਾਂ ਨੂੰ ਇਨਾਮ ਦੇਣੇ ਆ, ਵਾਲ ਕਲਾਕ ਦੇਵਾਂਗੇ ਜਾਂ ਕਿਤਾਬਾਂ ਦਾ ਸੈੱਟ ਦੇਵਾਂਗੇ, ਤਾਂ ਕਿ ਉਹਨਾਂ ਦੀ ਜਿਹੜੀ ਹੈ ਨਾ ਉਹ ਹੌਸਲਾ ਅਫਜ਼ਾਈ ਹੁੰਦੀ ਰਹੇ, ਤਾਂ ਕਿ ਜਿਹੜੀ ਜਿਹੜੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਵਿਗਿਆਨ ਨਾਲ ਜੁੜ ਸਕੇ ਤੇ ਅੰਧ ਵਿਸ਼ਵਾਸਾਂ ਤੇ ਇਹਨਾਂ ਫਜ਼ੂਲ ਦੀਆਂ ਨੰਬਰਾਂ ਤੋਂ, ਅੰਧ ਵਿਸ਼ਵਾਸਾਂ ਤੋਂ ਦੂਰ ਹੋ ਸਕੇ।
ਸਰ, ਜਿਹੜੀ ਤਰਕਸ਼ੀਲ ਸੋਸਾਇਟੀ ਜਿਹੜੇ ਕੰਪੀਟੀਸ਼ਨ ਕਰਵਾ ਰਹੀ ਹੈ ਸਾਇੰਸ ਦੇ, ਇਹ ਪ੍ਰਾਈਵੇਟ ਸਕੂਲਾਂ ਵਾਸਤੇ ਜਾਂ ਸਰਕਾਰੀ ਸਕੂਲਾਂ, ਕਿਹੜੇ ਕਿਹੜੇ ਬੱਚੇ ਜਿਹੜੇ ਅਪਲਾਈ ਕਰ ਸਕਦੇ ਨੇ ਇਹਦੇ ਵਿੱਚ?
ਇਹਦੇ ਵਿੱਚ ਜੀ ਅਸੀਂ ਦੋ ਸੈੱਟ ਬਣਾਏ ਨੇ। ਇੱਕ ਹੈ ਜੀ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ, ਦੂਸਰਾ ਹੈ ਜੀ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ।
ਜੀ ਜੀ
ਔਰ ਪ੍ਰਾਈਵੇਟ ਵੀ ਸਕੂਲ ਦੇ ਬੱਚੇ ਪਾਇਆ ਆ ਸਕਦੇ ਆ ਤੇ ਸਰਕਾਰੀ ਸਕੂਲ ਵੀ, ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਆ। ਸਿਰਫ ਸਾਡੀ ਪ੍ਰਾਈਵੇਟ ਸਕੂਲਾਂ ਨੇ ਪੇਪਰ ਦਿੱਤੇ ਆ ਬੱਚਿਆਂ ਨੇ ਤੇ ਸਰਕਾਰੀ ਸਕੂਲਾਂ ਨੇ ਦਿੱਤੇ ਆ।
ਅਹ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ ਤੁਹਾਡੇ ਨਾਲ?
ਤੇ ਤੁਸੀਂ
ਇਹ ਨਹੀਂ, ਜਿਹੜੇ ਬੱਚੇ ਹੈਗੇ ਜਿਹੜੇ ਕੰਪੀਟੀਸ਼ਨ ਲਈ, ਕਿ ਤੁਸੀਂ ਆਪ ਜਾਂਦੇ ਹੋ?
ਅਸੀਂ ਆਪ ਸਕੂਲਾਂ ਵਿੱਚ ਜਾਂਦੇ ਆ ਜੀ।
ਠੀਕ ਹੈ।
ਅਸੀਂ ਸਕੂਲਾਂ ਵਿੱਚ ਜਾ ਕੇ ਅਸੈਂਬਲੀ ਟਾਈਮ ਤੇ ਉਹਨਾਂ ਕੋਲ ਟਾਈਮ ਲੈਂਦੇ ਹਾਂ ਪ੍ਰਿੰਸੀਪਲ ਸਾਹਿਬ ਦੀ ਮਨਜ਼ੂਰੀ ਦੇ ਨਾਲ। ਫਿਰ ਅਸੀਂ ਗੱਲਬਾਤ ਕਰਦੇ ਹਾਂ। ਫਿਰ ਜਦੋਂ ਸਾਨੂੰ ਐਪਰੀਸ਼ੀਏਟ ਸਾਡੀ ਗੱਲ ਕਰਦੇ ਆ, ਫਿਰ ਸਾਨੂੰ ਕਹਿੰਦੇ ਆ ਵੀ ਠੀਕ ਹੈ, ਤੁਸੀਂ ਬੱਚਿਆਂ ਦਾ ਪੇਪਰ ਲਓ।
ਅਹ ਸਰ, ਤੁਹਾਡੀ ਸੁਸਾਇਟੀ ਵੱਲੋਂ ਕਿਸ ਤਰ੍ਹਾਂ ਐਪਰੀਸ਼ੀਏਟ ਕੀਤਾ ਜਾਂਦਾ ਬੱਚਿਆਂ ਨੂੰ? ਕਿਸ ਤਰ੍ਹਾਂ, ਜਾਂ ਅਹ, ਉਹਨਾਂ ਨੂੰ ਕੁਝ ਬੁੱਕਸ ਵਗੈਰਾ ਦਿੱਤੀਆਂ ਜਾਂਦੀਆਂ ਜਾਂ ਉਹਨਾਂ ਨੂੰ ਹੋਰ ਪੈਸੇ ਵਗੈਰਾ ਦਿੱਤੇ ਜਾਂਦੇ ਜਾਂ ਹੋਰ ਕਿਸ ਤਰ੍ਹਾਂ?
ਅਸੀਂ ਨਾ ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਜੀ, ਅਸੀਂ ਬੱਚਿਆਂ ਨੂੰ ਇੱਕ ਕਿਤਾਬ ਦਿੰਦੇ ਆ ਜੀ, ਚਾਲੀ ਰੁਪਏ ਦੀ ਕਿਤਾਬ ਹੁੰਦੀ ਆ ਉਹ।
ਜੀ।
ਉਹਦੇ ਵਿੱਚ ਹੀ ਕਿਤਾਬ ਦੀ ਕੀਮਤ ਵੀ ਆ ਤੇ ਪੇਪਰਾਂ ਦਾ ਖਰਚਾ, ਸਾਰਾ ਕੁਝ ਉਹਦੇ ਵਿੱਚ ਹੀ ਹੁੰਦਾ। ਔਰ ਕਈ ਬੱਚੇ ਨਹੀਂ ਦੇ ਸਕਦੇ, ਅਸੀਂ ਉਹਨਾਂ ਕੋਲ ਨਹੀਂ ਵੀ ਦਿੰਦੇ, ਐਜ਼ ਫ੍ਰੀ ਆਪਣੇ ਕੋਲ ਵੀ ਦੇ ਦਿੰਦੇ ਆ ਅਸੀਂ ਜਾਂ ਅੱਧੇ ਮੁੱਲ ਤੇ ਵੀ ਦੇ ਦਿੰਦੇ ਆ ਅਸੀਂ ਉਹਨਾਂ ਨੂੰ। ਫਿਰ ਜਿਹੜੇ ਬੱਚੇ ਉੱਪਰ ਆਉਂਦੇ ਆ, ਟਾਪਰ ਆਉਂਦੇ ਆ, ਉਹਨਾਂ ਨੂੰ ਫਿਰ ਅਸੀਂ ਇਨਾਮ ਦਿੰਦੇ ਆ ਪੈਸਿਆਂ ਦਾ, ਇੱਕ ਦਸ ਹਜ਼ਾਰ ਦਾ ਇਨਾਮ ਸਭ ਤੋਂ ਉੱਪਰ, ਹੋਰ ਵੀ ਇਨਾਮ ਨੇ, ਛੋਟੇ ਇਨਾਮ ਨੇ, ਕਿਤਾਬਾਂ ਦੇ ਸੈੱਟ ਦੇ ਇਨਾਮ ਨੇ। ਇਕਾਈ ਵੱਲੋਂ ਅਸੀਂ ਵਾਲ ਕਲਾਕ ਦੇ ਰਹੇ ਹਾਂ, ਗੁਰਦਾਸਪੁਰ ਤੇ ਵਾਲ ਕਲਾਕ ਦੇ ਰਹੇ ਹਾਂ। ਤੇ ਇਸ ਕਰਕੇ ਉਹ ਬੱਚੇ, ਤਾਂ ਕਿ ਬੱਚਿਆਂ ਦਾ ਹੌਸਲਾ ਵਧੇ ਹੋਰ।
ਅਹ ਪਿਛਲੇ ਸਾਲਾਂ ਨਾਲੋਂ ਇੰਪਰੂਵਮੈਂਟ ਹੋਈ ਹੈ ਇਸ ਵਾਰ?
ਆ ਪਿਛਲੀ ਵਾਰੀ, ਪਿਛਲੇ ਸਾਲ ਦੇ ਕੋਈ ਪੈਂਤੀ ਹਜ਼ਾਰ ਬੱਚਿਆਂ ਨੇ ਅਹ, ਦਾਖਲਾ ਭਰਿਆ ਸੀਗਾ ਤੇ ਤੀਹ ਹਜ਼ਾਰ ਬੱਚਿਆਂ ਪੇਪਰ ਤੇ ਸੀਗੇ। ਇਸ ਵਾਰ ਪੰਤਾਲੀ ਹਜ਼ਾਰ ਦੇ ਕਰੀਬ ਬੱਚਿਆਂ ਨੇ, ਲੇਕਿਨ ਛੱਬੀ ਹਜ਼ਾਰ ਇਸ ਕਰਕੇ ਹੋ ਗਿਆ ਤੇ ਉਹਨਾਂ ਦਿਨਾਂ ਚ ਨਾ ਹੜ੍ਹਾਂ ਦਾ ਬੜਾ ਪ੍ਰੋਬਲਮ ਹੋ ਗਈ ਸੀ, ਹੜ੍ਹ ਆ ਗਏ ਸੀਗੇ ਤੇ ਬੱਚੇ ਜਿਹੜੇ ਉਹ ਬਰਾਬਰ ਪਹੁੰਚ ਨਹੀਂ ਸਕੇ ਸਕੂਲਾਂ ਦੇ ਵਿੱਚ।
ਠੀਕ ਹੈ। ਜੀ ਬਿਲਕੁਲ ਬਿਲਕੁਲ ਠੀਕ।
ਲੇਕਿਨ ਇਸ ਵਾਰ ਸਾਡੀ ਗਿਣਤੀ ਚਾਲੀ ਹਜ਼ਾਰ ਦੇ ਕਰੀਬ ਹੋਣੀ ਸੀ ਤੇ ਕੋਈ ਛੱਬੀ ਹਜ਼ਾਰ ਸਮਥਿੰਗ ਹੋ ਰਹੀ ਹੈ ਇਸ ਵਾਰ।
ਅਹ ਆਉਣ ਵਾਲੇ ਦਿਨਾਂ 'ਚ ਤੁਹਾਡੀ ਸੁਸਾਇਟੀ ਵੱਲੋਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ?
ਸਾਡੀ ਸੁਸਾਇਟੀ ਵੱਲੋਂ ਦੇਖੋ, ਅਸੀਂ ਤੇ ਹਰ ਉਹ ਕੰਮ ਕਰਾਂ ਕਰਦੇ ਹਾਂ ਕਿ ਜਿਹੜਾ ਮਨੁੱਖਤਾ ਦੇ ਭਲੇ ਵਾਸਤੇ ਹੋਵੇ।
ਜੀ।
ਠੀਕ ਹੈ। ਹੁਣ ਅਸੀਂ ਸਭ ਤੋਂ ਜ਼ਿਆਦਾ ਕਹਿੰਦੇ ਆ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਕਿ ਪਾਣੀ, ਹਵਾ ਤੇ ਧਰਤੀ ਜਿਹੜੀ ਹੈ ਨਾ, ਇਹਨੂੰ ਸ਼ੁੱਧ ਰੱਖਿਆ ਜਾਵੇ।
ਜੀ।
ਇਹਦੇ ਵਾਸਤੇ ਅਸੀਂ ਅਹ, ਬੂਟੇ ਲਗਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਖੁਦ ਅਸੀਂ ਆਪ ਬੂਟੇ ਲਗਾਉਂਦੇ ਹਾਂ। ਤੁਸੀਂ ਦੇਖਿਆ ਸਾਡੇ ਘਰ ਬਾਹਰ ਦੇਖਣੇ ਸਾਰੇ ਬੂਟੇ ਅਸੀਂ ਆਪ ਹੀ ਲਗਾਏ ਆ, ਠੀਕ ਹੈ, ਤਾਂ ਕਿ ਹਵਾ ਸ਼ੁੱਧ ਰਹੇ।
ਹਾਂਜੀ। ਹਮ ਹਮ,
ਉਸ ਤੋਂ ਬਾਅਦ ਸਾਡਾ ਇਹ ਹੈਗਾ ਵੀ ਹਵਾ ਅਸੀਂ ਗੰਦੀ ਵੀ ਨਾ ਕਰੀਏ।
ਜੀ।
ਠੀਕ ਹੈ। ਅਸੀਂ ਇਹ ਤਰਕਸ਼ੀਲ ਸੋਸਾਇਟੀ ਦੇ ਲੋਕ ਬਹੁਤ ਸਾਰੇ ਮੈਂਬਰ ਜਿਹੜੇ ਪ੍ਰਣ ਪੱਤਰ ਕੁਛ ਨਾਲ ਦਿੱਤੇ ਆ, ਕੁਝ ਹੋਰ ਦੇ ਰਹੇ ਨੇ ਕਿ ਅਸੀਂ ਮਰਨ ਤੋਂ ਬਾਅਦ ਆਪਣੀ ਬੋਡੀ ਜਿਹੜੀ ਹੈ ਨਾ, ਉਹ ਦਾਨ ਕਰਨੀ ਚਾਹੁੰਦੇ ਹਾਂ।
ਹਮ ਹਮ
ਮੈਡੀਕਲ ਕਾਲਜ ਜਿਹੜੇ ਉਹਨਾਂ ਨੂੰ ਦਾਨ ਕਰ ਦੇਣੀ ਹੈ ਤੇ ਤਾਂ ਕਿ ਮਰਨ ਤੋਂ ਬਾਅਦ ਫਿਰ ਪੰਜ ਸੱਤ ਮਣ ਲੱਕੜ ਜਿਹੜੀ ਆ ਨਾ, ਉਹ ਸੁੱਟ ਕੇ ਤੇ ਹਵਾ 'ਚ ਪੋਲੂਸ਼ਨ ਨਾ ਕੀਤਾ ਜਾਵੇ ਤੇ ਜਿਹੜੇ ਸਾਡੇ ਕੰਮ ਦੇ ਸਰੀਰ ਦੇ ਅੰਗ ਨੇ, ਉਹ ਕਿਸੇ ਦੇ ਕੰਮ ਆ ਜਾਣ ਤੇ ਜਿਹੜਾ ਬਾਡੀ ਦਾ ਸਰੀਰ ਸਰੀਰ ਜਿਹੜਾ ਹੈਗਾ, ਉਹ ਮੈਡੀਕਲ ਕਾਲਜ ਜਿਹੜੇ ਬੱਚੇ ਵਿਦਿਆਰਥੀ ਜਿਹੜੇ ਨੇ, ਉਹਨਾਂ ਦੇ ਪ੍ਰਯੋਗ ਕਰਨ ਦੇ ਉਹਨਾਂ ਦੇ ਕੰਮ ਆ ਸਕਦੇ, ਮਨੁੱਖਤਾ ਦਾ ਭਲਾ ਹੋ ਸਕੇ।
ਅਹ ਬਹੁਤ ਵੱਡਾ ਖਿਆਲ ਹੈ ਤੁਹਾਡਾ, ਬਹੁਤ ਵੱਡੀ ਸੋਚ ਹੈਗੀ ਹੈ। ਅਹ ਅਗਰ ਕੋਈ ਲੋਕ, ਕਈ ਇਨਸਾਨ ਜਿਹੜੇ ਆ ਜਾਂ ਕਈ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ, ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ?
ਸਾਡੀ ਗੁਰਦਾਸਪੁਰ ਵਿੱਚ ਤੇ ਹਰ ਮਹੀਨੇ ਦੇ ਤੀਸਰੇ ਐਤਵਾਰ ਸਾਡੀ ਮੀਟਿੰਗ ਹੁੰਦੀ ਆ, ਖੁੱਲੀ ਮੀਟਿੰਗ ਹੁੰਦੀ ਹੈ ਜੀ। ਅੰਬੇਦਕਰ ਭਵਨ ਹੈ ਇੱਥੇ ਹੈਗਾ, ਉੱਥੇ ਹੁੰਦੀ ਆ। ਕੋਈ ਵੀ ਆ ਕੇ ਸਾਡਾ ਉੱਥੇ ਅਹ, ਵਿਚਾਰ, ਦੋ ਚਾਰ ਮੀਟਿੰਗਾਂ ਅਟੈਂਡ ਕਰੇ, ਫਿਰ ਅਸੀਂ ਉਹਨੂੰ ਆਪਣਾ ਮੈਂਬਰ ਬਣਾ ਬਣਾ ਲੈਂਦੇ ਅਸੀਂ। ਤੇ ਉਹਦਾ ਖੁੱਲਾ ਸੱਦਾ ਵਾ, ਕੋਈ ਵੀ ਆ ਕੇ ਆਪਣੇ ਸਵਾਲ ਪੁੱਛ ਸਕਦਾ ਤੇ ਜਾਣਕਾਰੀ ਲੈ ਸਕਦਾ ਜਾਂ ਸਾ- ਅਸੀਂ ਉਹਦੇ ਕੋਲ ਜਾਣਕਾਰੀ ਲੈ ਸਕਦੇ ਹਾਂ।
ਅਹ ਸਰ, ਪਾਪ ਪੁੰਨ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਪਾਪ ਤੇ ਪੁੰਨ ਜਿਹੜੇ ਹਨ, ਇਹ ਇੱਕ ਐਵੇਂ ਕਹਾਵਤ ਬਣ ਕੇ ਰਹਿ ਗਈ ਹੈ ਜੀ। ਠੀਕ ਹੈ। ਸਿਰਫ ਸਾਨੂੰ ਮਨੁੱਖਤਾ ਦੇ ਭਲੇ ਵਾਸਤੇ ਗੱਲ ਕਰਨੀ ਚਾਹੀਦੀ ਹੈ। ਹੁਣ ਇੱਥੇ ਜਿੱਥੇ ਪਾਪ ਪੁੰਨ ਤੋਂ ਜਿੱਥੇ ਇੱਕ ਗੱਲ ਅਸੀਂ ਆ ਗਈ ਹੈ, ਜੇਕਰ ਤੁਹਾਨੂੰ ਤੇ ਇੱਕ ਥੋੜਾ ਸਵਾਲ ਤੁਸੀਂ ਏਦਾਂ ਦਾ ਗੱਲ ਕਰ ਦਿੱਤਾ।
ਜੀ।
ਲੋਕੀ ਪਾਪ ਕਹਿੰਦੇ ਆ ਜੀਵ ਹੱਤਿਆ ਨੂੰ, ਠੀਕ ਹੈ, ਤੇ ਜੀਵ ਹੱਤਿਆ ਜਿਹੜੀ ਆ, ਜੀਵ ਹੱਤਿਆ ਤੋਂ ਬਿਨਾਂ ਬੰਦਾ ਜੀ ਨਹੀਂ ਸਕਦਾ।
ਜੀ।
ਠੀਕ ਹੈ ਨਾ? ਇੱਕ ਮੂਲੀ ਤੁਸੀਂ ਆਹ ਦਹੀਂ ਖਾਂਦੇ ਹੋ, ਦਹੀਂ ਦੇ ਵਿੱਚ ਵੀ ਖੁਰਬੀਨ ਲਾ ਕੇ ਦੇਖੋਗੇ ਨਾ ਤੁਸੀਂ ਤੇ ਅਹ, ਕਰੋੜਾਂ ਹੀ ਵਿੱਚ ਕੀੜੇ ਆ ਉਹਦੇ, ਠੀਕ ਹੈ ਨਾ? ਤੇ ਜੇ ਤੁਸੀਂ ਪਾਣੀ ਜਿਹੜਾ ਪੀਂਦੇ ਆ, ਅਸੀਂ ਪਾਣੀ ਵਿੱਚ ਲਾ ਕੇ ਦੇਖੋ ਤੁਸੀਂ, ਉਹਦੇ ਵਿੱਚ ਹੀ ਕੀੜੇ ਆ। ਔਰ ਪਾਣੀ ਤੁਸੀਂ ਬਿਲਕੁਲ ਪਿਊਰੀਫਾਈ ਕਰ ਲਓ, ਬਿਲਕੁਲ ਪਿਓਰ ਕਰ ਲਓ, ਤਾਂ ਤੁਸੀਂ ਹਫ਼ਤੇ ਬਾਅਦ ਤੁਹਾਡੇ ਗੋਡੇ ਗਿੱਟੇ ਜਿਹੜੇ ਕੰਮ ਨਹੀਂ ਕਰਨਗੇ। ਤੇ ਇਹ ਜਿਹੜਾ ਪਾਪ ਪੁੰਨ ਇਹੀ ਆ, ਪੁੰਨ ਇਹੀ ਆ ਵੀ ਕਿਸੇ ਤੁਸੀਂ ਗਰੀਬ ਦੀ ਮਦਦ ਕਰੋ, ਕਿਸੇ ਲੋੜਵੰਦ ਦੀ ਮਦਦ ਕਰੋ ਤੇ ਕਿਸੇ ਬ- ਬੱਚੇ ਕੋਲ ਕਿਤਾਬਾਂ ਦੀਆਂ ਕਿਤਾਬਾਂ ਲਿਆ ਕੇ ਦੇ ਦਿਓ ਉਹਨੂੰ।
ਜੀ।
ਤੇ ਪ- ਪਾਪ ਇਹ ਹੈਗਾ ਕਿ ਕਿਸੇ ਦਾ ਹੱਕ ਨਾ ਮਾਰੋ, ਝੂਠ ਨਾ ਬੋਲੋ, ਕਿਸੇ ਨੂੰ ਗੁੰਮਰਾਹ ਨਾ ਕਰੋ। ਪਾਪ ਪੁੰਨ ਇਹ ਦੋ ਹੀ ਨੇ, ਹੋਰ ਇਸ ਤੋਂ ਇਲਾਵਾ ਕੋਈ ਪਾਪ ਪੁੰਨ ਨਹੀਂ ਹੈ। ਜੇ ਤੁਸੀਂ ਕਹੋ ਕਿ ਬਹੁਤ ਭਜਨ ਬੰਦਗੀ ਕਰਨ ਨਾਲ ਜਾਂ ਕਿਸੇ ਬਾਬੇ ਦੇ ਪੈਰ ਘੁੱਟਣ ਨਾਲ ਜਾਂ ਡੇਰਿਆਂ ਜਾ ਕੇ ਮੱਥੇ ਟੇਕਣ ਨਾਲ ਪੁੰਨ ਹੋਣਾ, ਉਹ ਬਿਲਕੁਲ ਝੂਠ ਆ। ਇਹਦੇ ਵਿੱਚ ਅਸੀਂ ਇਸ ਤੋਂ ਲੋਕਾਂ ਨੂੰ ਕਹਿੰਦੇ ਹਾਂ, ਸੁਚੇਤ ਰਹੋ ਤੁਸੀਂ।
ਅਹ ਬਹੁਤ ਸਾਰੇ ਲੋਕ ਜਿਹੜੇ ਆ ਸਰ, ਅੰਧ ਵਿਸ਼ਵਾਸਾਂ ਵਿੱਚ ਫਸੇ ਹੋਏ ਨੇ।
ਤੇ ਉਹ ਕਿਸ ਤਰ੍ਹਾਂ ਬਾਹਰ ਨਿਕਲ ਸਕਦੇ ਨੇ?
ਇਹ ਸਾਡੀ ਕੋਸ਼ਿਸ਼ ਹੈ ਜੀ, ਕੋਸ਼ਿਸ਼ਾਂ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜਿਸ ਵਕਤ ਇਹ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਗਿਣਤੀ ਦੇ ਬੰਦੇ ਸੀਗੇ ਗੁਰਦਾਸਪੁਰ ਵਿੱਚ, ਮੈਂ ਤੇ ਮੇਰੇ ਨਾਲ ਤਿੰਨ ਚਾਰ ਜਣੇ ਹੋਰ ਸੀਗੇ, ਦਸ ਬੰਦੇ ਬੜੀ ਮੁਸ਼ਕਲ ਨਾਲ ਇਕੱਠੇ ਕਰਕੇ ਇਕਾਈ ਬਣਾਈ ਸੀ ਸੰਨ ਅਠਾਸੀ ਦੇ ਵਿੱਚ।
ਜੀ।
ਤੇ ਹੁਣ ਤੁਸੀਂ ਦੇਖਦੇ ਪਏ ਹੋ, ਮਤਲਬ ਕਾਫੀ ਸਾਡੀ ਪ੍ਰਚਾਰ ਹੋ ਗਿਆ ਔਰ ਇਹ ਪ੍ਰਚਾਰ ਲਗਾਤਾਰ ਜਾਰੀ ਹੈ। ਹੁਣ ਸਪੀਡ ਸਗੋਂ ਜ਼ਿਆਦਾ ਫੜ ਲਈ ਅੱਗੇ ਨਾਲੋਂ, ਤੇ ਹੁਣ ਸਾਨੂੰ ਯਕੀਨ ਹੈ ਕਿ ਹੌਲੀ ਹੌਲੀ ਜਿਹੜਾ ਨਾ ਲੋਕਾਂ ਨੂੰ ਸਮਝ ਆਏਗੀ। ਔਰ ਇਹਦਾ ਤੁਹਾਡਾ ਸੋਸ਼ਲ ਮੀਡੀਆ ਜਿਹੜਾ ਇਹ ਸਾਡੀ ਬਹੁਤ ਮਦਦ ਕਰ ਰਿਹਾ। ਹਾਂ, ਹਰ ਗੱਲ ਮੈਂ ਤੁਹਾਡੇ ਵੀ ਧੰਨਵਾਦੀ ਹਾਂ, ਤੁਸੀਂ ਸਾਡੀ ਹਰ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਇਸ ਤਰ੍ਹਾਂ ਮਤਲਬ ਪ੍ਰਚਾਰ ਅੱਗੇ ਅੱਗੇ ਵਧ ਰਿਹਾ।
ਸਰ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਇਹੀ ਦੇ ਸੁਨੇਹਾ ਦੇਣਾ ਚਾਹਾਂਗੇ ਜੀ ਕਿ ਹਾਂ, ਜਿਸ ਵੀ ਚੀਜ਼ ਨੂੰ ਮੰਨਣਾ ਉਹਨੂੰ ਪਹਿਲਾਂ ਪਰਖ ਕਰ ਲਓ ਜੀ। ਉਹਦੀ ਪਰਖ, ਮੈਂ ਨਹੀਂ ਕਹਿੰਦਾ ਵੀ ਇਸ ਚੀਜ਼ ਨੂੰ ਨਾ ਮੰਨੋ, ਪਰ ਲੇਕਿਨ ਉਹਦੀ ਪਰਖ ਕਰੋ। ਜੇਕਰ ਉਹ ਸਹੀ ਆ ਉਹਨੂੰ ਮੰਨੋ। ਜਿਹੜੀ ਗੱਲ ਤੱਥਾਂ ਦੇ ਆਧਾਰ ਤੇ ਸਹੀ ਆਉਂਦੀ ਹੈ ਨਾ, ਉਸ ਤੇ ਯਕੀਨ ਕਰੋ, ਸੁਣੀ ਸੁਣਾਈ ਗੱਲ ਤੇ ਯਕੀਨ ਕੋਈ ਨਾ ਕਰੋ। ਹਾਂ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਾਂਗਾ, ਜਿਹੜਾ ਜਿਹੜਾ ਮਤਲਬ ਕਿ ਆਮ ਲੋਕਾਂ 'ਚ ਹੈਗਾ ਵੀ ਤੁਸੀਂ ਚੰਗੇ ਕਰਮ ਕਰੋਗੇ ਅਗਲੇ ਜਨਮ ਵਿੱਚ ਤੁਹਾਨੂੰ ਸੁੱਖ ਮਿਲੇਗਾ।
ਜੀ ਬਿਲਕੁਲ ਬਿਲਕੁਲ।
ਠੀਕ ਹੈ, ਇਹ ਕਿਹਾ ਜਾਂਦਾ ਨਾ।
ਹਮ ਹਮ।
ਹੁਣ ਨਾ ਅਗਲਾ ਜਨਮ ਨਾ ਪਿਛਲਾ ਜਨਮ ਕਿਸੇ ਨੇ ਨਹੀਂ ਦੇਖਿਆ।
ਦੇਖਿਆ ਤਾਂ ਕਿਸੇ ਨੇ ਵੀ ਨਹੀਂ ਹੈ।
ਮਰਿਆ ਕੋਈ ਵਾਪਸ ਨਹੀਂ ਆਇਆ ਤੇ ਜਿੰਦਾ ਕੋਈ ਗਿਆ ਨਹੀਂ। ਠੀਕ ਹੈ ਨਾ?
ਜੀ ਬਿਲਕੁਲ।
ਹੁਣ ਤੁਸੀਂ ਮੈਨੂੰ ਪੁੱਛੋਗੇ ਵੀ ਮੈਂ ਕਹਾਂਗਾ ਮੇਰਾ ਪਿਛਲਾ ਜਨਮ, ਮੈਂ ਪਿਛਲਾ ਜਨਮ ਵੀ ਦੇਖਿਆ ਤੇ ਮੇਰਾ ਅਗਲਾ ਜਨਮ ਵੀ ਹੈਗਾ ਜੀ, ਮੈਂ ਤੁਹਾਨੂੰ ਦੱਸ ਦਿੰਦਾ ਤੁਹਾਨੂੰ। ਠੀਕ ਹੈ, ਮੈਂ ਦੋਵੇਂ ਜਨਮ ਦੇਖੇ ਆ।
ਹਮ ਹਮ।
ਮੇਰਾ ਪਿਛਲਾ ਜਨਮ ਮੇਰਾ ਬਾਪੂ ਸਰਦਾਰ ਚਰਨ ਸਿੰਘ ਸੀ, ਹੁਣ ਮੈਂ ਆਵਾਂ। ਮੇਰਾ ਅਗਲਾ ਜਨਮ ਮੇਰਾ ਲੜਕਾ ਲਖਵੀਰ ਸਿੰਘ ਲੱਕੀ ਹੈ, ਕੰਪਿਊਟਰ ਟੀਚਰ।
ਠੀਕ।
ਇਹ ਅਗਲਾ ਪਿਛਲਾ ਜਨਮ, ਹੋਰ ਕੁਛ ਹੀ ਨਹੀਂ ਹੈ।
ਹਮ, ਹੋਰ ਕੁਝ ਨਹੀਂ ਹੈ।
ਜੇ ਤੁਸੀਂ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਤੇ ਤੁਹਾਡੀ ਆਤਮਾ ਜਿਹੜੀ ਉਹ ਭਟਕੇਗੀ, ਤੁਹਾਡਾ ਮਨ ਜਿਹੜਾ ਉਹ ਭਟਕੇਗਾ। ਆਤਮਾ ਤੁਸੀਂ ਮੰਨਦੇ ਨਹੀਂ, ਮਨ ਤੁਹਾਡਾ ਭਟਕੇਗਾ, ਉਹ ਤੁਹਾਡੀ ਸਜ਼ਾ ਹੈ। ਜੇ ਤੁਸੀਂ ਕੋਈ ਗਲਤ ਕੰਮ ਕਰੋਗੇ, ਨਜਾਇਜ਼ ਪੈਸਾ ਘਰ ਲੈ ਕੇ ਆਓਗੇ, ਤੁਹਾਡੇ ਬੱਚਿਆਂ ਦੀ ਆਦਤਾਂ ਵਿਗੜਨਗੀਆਂ, ਉਹ ਕਿਤੇ ਗਲਤ ਕੰਮ ਕਰੇਗਾ, ਕੋਈ ਕਿਤੇ ਧੋਖਾ ਹੈਗਾ, ਨਸ਼ਿਆਂ 'ਚ ਫਸੇਗਾ ਤੇ ਕੋਈ ਇਹੋ ਜਿਹਾ ਕੰਮ ਕਰੇਗਾ। ਇਹੀ ਪਾਪ ਪੁੰਨ ਆ, ਹੋਰ ਕੁਝ ਨਹੀਂ ਹੈਗਾ। ਇਹ- ਸਭ ਕੁਝ ਇੱਥੇ ਜਾ ਕੇ ਕੁਝ ਨਹੀਂ ਹੈ।
ਅਹ ਬਹੁਤ ਵਧੀਆ ਤਰੀਕੇ ਸਰ ਨੇ ਸਮਝਾਇਆ। ਇਹ ਸਨ ਸਾਡੇ ਨਾਲ ਤਰਕਸ਼ੀਲ ਸੋਸਾਇਟੀ ਦੇ ਪ੍ਰਧਾਨ ਤਰਲੋਚਨ ਸਿੰਘ ਜੀ। ਮੈਂ ਤੁਹਾਡਾ ਆਪਣਾ ਸੰਜੀਵ।